ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਵਾਂ ਫੇਰੇ ਮੈਰਿਜ ਬਿਊਰੋ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਤੁਹਾਡੇ ਲਈ ਕੈਨੇਡਾ ਤੋਂ ਰਿਸ਼ਤਾ ਲੈ ਕੇ ਆਏ ਹਾਂ ਇੱਕ, ਜਿਨ੍ਹਾਂ ਦੀ ਕਾਸਟ ਜੱਟ ਸਿੱਖ ਨੂੰ ਬਿਲੋਂਗ ਕਰਦੇ ਨੇ ਇਹ। ਉਮਰ ਇਹਨਾਂ ਦੀ 1997 ਦੇ ਬੋਰਨ ਨੇ। ਹਾਈਟ ਇਹਨਾਂ ਦੀ 6 ਫੁੱਟ ਆ। ਏਰੀਆ ਇਹ ਇੰਡੀਆ ਤੋਂ ਮੋਗਾ ਤੋਂ ਬਿਲੋਂਗ ਕਰਦੇ ਨੇ। ਸਟੱਡੀ ਇਹਨਾਂ ਦੀ ਗ੍ਰੈਜੂਏਸ਼ਨ ਆ ਤੇ ਹੁਣ ਇਹ BC Canada ਦੇ ਵਿੱਚ ਰਹਿ ਰਹੇ ਨੇ। ਇਹਨਾਂ ਦਾ ਵੱਡਾ ਭਰਾ ਵੀ ਕੈਨੇਡਾ ਦੇ ਵਿੱਚ ਆ ਤੇ ਵੱਡੇ ਭਰਾ ਦੀ ਮੈਰਿਜ ਹੋਈ ਹੋਈ ਆ। ਇਹ ਆਪਣੇ ਲਈ ਰਿਸ਼ਤਾ ਲੱਭ ਰਹੇ ਨੇ, ਕੁੜੀ ਕੈਨੇਡਾ ਦੇ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ। ਮਾਲਵੀ ਏਰੀਏ ਨੂੰ ਪਹਿਲ ਆ। ਦਿੱਤੇ ਹੋਏ ਨੰਬਰ ਤੇ ਤੁਸੀਂ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਪ ਹੋਰ ਵੀਡੀਓ ਦੇਖਣ ਲਈ ਸਾਡੇ ਲਾਵਾਂ ਫੇਰੇ ਮੈਰਿਜ ਬਿਊਰੋ ਨੂੰ YouTube ਤੇ ਸਬਸਕ੍ਰਾਈਬ ਕਰੋ ਅਤੇ Facebook ਤੇ ਸਾਡੇ ਚੈਨਲ ਨੂੰ ਜਰੂਰ ਲਾਈਕ ਕਰਨਾ। ਜੇਕਰ ਤੁਸੀਂ ਵੀ ਆਪਣੇ ਸਕੇ ਸੰਬੰਧੀ, ਆਪਣੇ ਲੜਕਾ ਲੜਕੀ ਜਾਂ ਰਿਸ਼ਤੇਦਾਰ ਦੀ ਕਿਸੇ ਦੀ ਵੀ ਐਡ ਪਾਉਣਾ ਚਾਹੁੰਦੇ ਹੋ, ਦਿੱਤੇ ਹੋਏ ਨੰਬਰ ਤੇ ਸਾਡੇ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਧੰਨਵਾਦ ਜੀ।